ਸਾਰੇ ਸਾਥੀਆਂ ਨੂੰ ਬੇਨਤੀ, ਨਾਰੇ ਦੇ ਜਵਾਬ ਨਾਰੇ ਜ਼ਰੂਰ ਦਿਓ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਦੁਕਾਨਦਾਰ ਏਕਤਾ ਜਿੰਦਾਬਾਦ, ਦੁਕਾਨਦਾਰ ਏਕਤਾ ਜਿੰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਦੁਕਾਨਦਾਰ ਏਕਤਾ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਦਰੀਆਂ ਤੇ ਬੈਠੋ। ਪੂਰੇ ਅੱਧੇ ਘੰਟੇ ਬਾਅਦ ਆਪਾਂ ਚੌਕੀ ਤੇ ਜਾਣਾ ਹੈ। ਚੌਂਕੀ ਦਾ ਘਰਾਵ, ਇਹ ਦਰੀਆਂ ਉੱਥੇ ਵਿਛਾਣੀਆਂ ਨੇ ਜਾ ਕੇ ਅੱਧੇ ਘੰਟੇ ਬਾਅਦ, ਤੇ ਸਾਰਿਆਂ ਨੇ ਰਲ ਕੇ ਉੱਥੇ ਹੀ ਜਾਣਾ ਹੈ। ਨਹੀਂ, ਚੌਂਕ ਨਹੀਂ ਵੀਰੇ, ਠੀਕ ਹੈ, ਚੌਂਕੀ ਚੌਂਕੀ ਦਾ ਘਰਾਵ ਅੱਧੇ ਘੰਟੇ ਬਾਅਦ। ਤੇ ਸਾਰੇ ਦੁਕਾਨਦਾਰ ਵੀਰ, ਹੱਥ ਜੋੜ ਕੇ ਬੇਨਤੀ ਆ ਕਿ ਉੱਥੇ ਜਾਣਾ ਹੈ, ਕੋਈ ਇੱਥੇ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਇੱਕ ਹੋਰ ਛੋਟੀ ਜਿਹੀ ਬੇਨਤੀ ਹੈ, ਮੰਡੀ ਲਾਧੂਕਾ ਦੇ ਦੁਕਾਨਦਾਰਾਂ ਨੂੰ ਵੀ ਬੇਨਤੀ ਹੈ, ਉਹਨਾਂ ਨੂੰ ਵੀ ਸੁਨੇਹਾ ਲਾਇਆ ਜਾਵੇ ਕਿ ਉਹਨਾਂ ਦਾ ਵੀ ਸਮਰਥਨ ਲਿਆ ਜਾਵੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜੋ ਸੰਘਰਸ਼ ਹੈ, ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ ਇਹ ਡਟ ਕੇ ਆਪਾਂ ਖੜਾਂਗੇ ਤਾਂ ਹੀ ਆਪਾਂ ਨੂੰ ਇਨਸਾਫ ਮਿਲ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਦਾ ਜੀ।
ਸਰ, ਮਾਮਲਾ ਹੈ ਕਿ ਆਪਣੇ ਸਕੂਲ ਵਾਲੀ ਮਾਰਕੀਟ ਦੇ ਵਿੱਚ ਨਾ ਅੱਜ ਰਾਤ ਨੂੰ ਸਾਡੇ ਬਾਜ ਸਿੰਘ ਸਨ ਸ਼੍ਰੀ ਮਹਿੰਦਰ ਸਿੰਘ, ਜੋ ਕਿ ਲੱਖੇ ਸਾਹਿਬ ਤੋਂ ਰਹਿਣ ਵਾਲੇ ਨੇ, ਪਿਛਲੇ ਪੰਦਰਾਂ ਸਾਲ ਤੋਂ ਕਰਿਆਨੇ ਦਾ ਕੰਮ ਕਰਦੇ ਸੀਗੇ। ਇਹਨਾਂ ਦੀ ਹਰ ਸਾਲ ਵਿੱਚ ਇੱਕ ਵਾਰੀ ਜ਼ਰੂਰ ਚੋਰੀ ਹੁੰਦੀ ਹੈ ਜੀ। ਉਸ ਮਾਮਲੇ 'ਚ ਅਸੀਂ ਸਰ ਆਏ ਆ ਚੌਂਕੀ, ਸਰ ਦਰਖਾਸਤ ਦਿੱਤੀ ਹੈ ਜੀ, ਤੇ ਸਾਨੂੰ ਉਮੀਦ ਹੈ ਕਿ ਇਹ ਪ੍ਰਸ਼ਾਸਨ ਸਖਤ ਤੋਂ ਸਖਤ ਕਾਰਵਾਈ ਕਰਕੇ ਉਸ ਚੋਰਾਂ ਨੂੰ ਜ਼ਰੂਰ ਲੱਭੇਗਾ ਜੀ ਤੇ ਇਸ ਗਰੀਬ ਦਾ ਸਮਾਨ ਵਾਪਸ ਕਰਵਾਏਗਾ ਜੀ ਸਰ।
ਤੁਸੀਂ ਇਸ ਸੰਬੰਧ ਵਿੱਚ ਦਰਖਾਸਤ ਦੇਤੀ ਇੱਥੇ ਜੀ?
ਹਾਂਜੀ ਸਰ, ਬਿਲਕੁਲ ਦੇਤੀ ਹੈ ਜੀ ਸਰ ਅਸੀਂ।
ਤੁਸੀਂ ਦੱਸ ਰਹੇ ਹੋ ਵੀ ਇੱਥੇ ਅੱਗੇ ਵੀ ਚੋਰੀਆਂ ਹੁੰਦੀਆਂ ਨੇ, ਜਿਹੜੀਆਂ ਪਿਛਲੀਆਂ ਚੋਰੀਆਂ ਹੋਈਆਂ ਨੇ ਉਹ ਕੋਈ ਟਰੇਸ ਕੀਤੀਆਂ ਨੇ ਪੁਲਿਸ ਨੇ?
ਇਹ ਸਰ- ਸਰ, ਬਿਲਕੁਲ ਟਰੇਸ ਸਰ ਅਜੇ ਤੱਕ ਇੱਕ ਵੀ ਨਹੀਂ ਹੋਈ ਜੀ। ਚੋਰੀ ਤਾਂ ਲਗਭਗ ਇੱਕ ਮਹੀਨੇ 'ਚ ਦੋ ਤਿੰਨ ਹੋ ਹੀ ਜਾਂਦੀਆਂ ਨੇ ਮਾਰਕੀਟ ਵਿੱਚ ਚੋਰੀਆਂ ਲਗਭਗ ਜੀ।
ਅਜੇ ਤੱਕ ਤਾਂ ਉਸ ਪਿਛਲੇ ਸਾਲ ਆਲੇ ਮਹੀਨੇ ਵਿੱਚ ਮੇਰੀ ਚੋਰੀ ਹੋਈ ਸੀ, ਅਜੇ ਤੱਕ ਕੋਈ ਹਾਸਲ ਨਹੀਂ ਹੋਇਆ, ਨਾ ਕੋਈ ਚੋਰ ਫੜਿਆ ਗਿਆ। ਜੇ ਕੋਈ ਚੋਰ ਫੜਦੇ ਨੇ ਤਾਂ ਉਹ ਛੱਡ ਦਿੱਤਾ ਜਾਂਦਾ ਹੈ।